ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਧਰਤੀ ਤੇ ਬੈਠੇ ਆਂ ਜਿੱਥੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ। ਆਹ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆਂ, ਹਰ ਸਾਲ ਮੇਲੇ ਲੱਗਦੇ ਆ, ਵਿਚਾਰਾਂ ਕਰਦੇ ਆ, ਇਤਿਹਾਸ ਨੂੰ ਯਾਦ ਕਰਦੇ ਆ, ਕੌਮ ਦੇ ਵਿੱਚ ਕਿਹੜੇ ਬਹਾਦਰ ਸਨ, ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ, ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਵੇਂ ਕੌਮ ਨੂੰ ਚੜ੍ਹਦੀ ਕਲਾ ਕਰਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ। ਆਪਾਂ ਆਪਣੀ ਕੌਮ ਦਾ ਇਤਿਹਾਸ ਵੀ, ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਇੱਥੇ ਆਪਾਂ ਉਹਨਾਂ ਦੀ ਜ਼ਿਕਰ ਕਰਦੇ ਹਾਂ। ਲਗਾਤਾਰ ਕਿੰਨੇ ਸਾਲ ਹੋ ਗਏ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ, ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ, ਜਿਹੜੀ ਬਣਾਈ ਗਈ ਸੀ ਰਕਸ਼ਾ ਕਰਨ ਵਾਸਤੇ, ਉਸ ਕੌਮ ਵਿੱਚ ਵੰਡੀਆਂ ਪੈਣ ਲੱਗ ਗਈਆਂ। ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ, ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਏਜੰਸੀਆਂ ਲੱਗੀਆਂ, ਤਾਕਤਾਂ ਲੱਗੀਆਂ, ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ, ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ, ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ? ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲੋਂ ਖੁੱਸ ਗਏ ਹੈ। ਮੈਂ ਪੁੱਛਣਾ ਚਾਹਣਾ, ਖਾਲਸਾ ਜੀ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੀ ਤਾਕਤ ਸ਼੍ਰੋਮਣੀ ਅਕਾਲੀ ਦਲ ਹੈ। ਪਰ ਅੱਜ ਉਹਨਾਂ ਤਾਕਤਾਂ ਨੇ ਇਹੋ ਜਿਹੇ ਸਿੱਖ ਖੜੇ ਕਰਤੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਵਾਂਗੂ, ਪਹਿਰਾਵਾ ਸਿੱਖਾਂ ਵਾਂਗੂ, ਪਰ ਉਹਨਾਂ ਵਿੱਚ ਇਹੋ ਜਿਹੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ, ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ। ਖਾਲਸਾ ਜੀ, ਆਪਾਂ ਤਖਤ ਹਜ਼ੂਰ ਸਾਹਿਬ ਜਾਂਦੇ ਹਾਂ, ਹਰ ਰੋਜ਼ ਜਥੇ ਜਾਂਦੇ ਐ ਉੱਥੇ। ਤੁਹਾਡਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ, ਸਿੱਖ ਕੌਮ ਦੀ ਕਮੇਟੀ ਸੀ, ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਤੇ ਅੱਜ ਕੀ ਕਰਤਾ? ਉਹ ਐਕਟ ਖਤਮ ਕਰਤਾ। ਅੱਜ ਉੱਥੇ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਕਦੋਂ ਜਾਗੋਗੇ? ਅੱਜ ਉਹ ਫੈਸਲਾ ਕਰਨਗੇ ਉੱਥੋਂ ਦੀ ਮਰਿਆਦਾ ਕੀ ਹੋਊਗੀ, ਉੱਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ, ਕੌਣ ਕੀਰਤਨ ਕਰੂਗਾ, ਕਿਹੜਾ ਕੀਰਤਨ ਹੋਊਗਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ। ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ, ਮੋਰਚੇ ਲਾ ਕੇ, ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ, ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਜਾਂ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ, ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਤੇ ਅੱਜ ਪ੍ਰਧਾਨ ਬੀਜੇਪੀ ਦਾ, ਕਮੇਟੀ ਬੀਜੇਪੀ ਦੀ, ਜੈ ਜੈਕਾਰ ਬੀਜੇਪੀ ਦੀ। ਅੱਜ ਉੱਥੇ ਆਪਣੀ ਮਰਿਆਦਾ ਬਦਲਣ ਲੱਗੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਤਰ, ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ, ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ। ਇਹ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ। ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ, ਉਹਨੂੰ ਵੀ ਤੋੜ ਕੇ ਹਰਿਆਣਾ ਅਲੱਗ ਬਣਾਤਾ। ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ, ਜਿਵੇਂ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ, ਉਹ ਲੋਕ ਆ ਗਏ ਐ ਜਿਹੜੇ ਕੌਮ ਦੇ ਗੱਦਾਰ ਐ, ਦਾਦੂਵਾਲ ਵਰਗੇ ਆ, ਸਾਰੇ ਜਸਵੀਰ ਸਿੰਘ ਰੋਡੇ ਵਰਗੇ ਆ। ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ, ਆਪਾਂ ਦੇਖ ਨਹੀਂ ਰਹੇ, ਉਹ ਪੰਥ ਨਹੀਂ, ਉਹ ਪੰਥ ਦੇ ਗੱਦਾਰ ਹੈ। ਤੁਸੀਂ ਹੈਰਾਨ ਦੇਖੋ, ਪੁੱਛੋ ਆਪਣੇ ਜਿਹੜੇ ਕਿਸਾਨ ਵੀਰ, ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ, ਉਹਨਾਂ ਨੂੰ ਪਹਿਲੇ ਆਪਣਾ ਗੁਰੂ ਘਰੋਂ ਤੋਂ ਸੇਵਾ ਜਾਂਦੀ ਸੀ, ਤੇ ਐਤਕੀਂ ਜਿਹੜੇ ਬਾਰਡਰ ਤੇ ਬੈਠੇ ਆ ਆਪਣੇ ਹਰਿਆਣੇ ਦੇ ਬਾਰਡਰ ਤੇ, ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ 'ਚ ਹਰਿਆਣੇ 'ਚ ਰਹਿ ਰਹੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ। ਕਿਉਂ? ਕਿਉਂਕਿ ਹੁਣ ਉਹਨਾਂ ਦਾ ਕਬਜ਼ਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਧਰਤੀ ਤੇ ਬੈਠੇ ਆਂ ਜਿੱਥੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਤਪ ਕੀਤਾ। ਆਹ ਉਹ ਧਰਤੀ ਹੈ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆਂ, ਹਰ ਸਾਲ ਮੇਲੇ ਲੱਗਦੇ ਆ, ਵਿਚਾਰਾਂ ਕਰਦੇ ਆ, ਇਤਿਹਾਸ ਨੂੰ ਯਾਦ ਕਰਦੇ ਆ, ਕੌਮ ਦੇ ਵਿੱਚ ਕਿਹੜੇ ਬਹਾਦਰ ਸਨ, ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ, ਕਿਹਨਾਂ ਨੇ ਸ਼ਹਾਦਤਾਂ ਦਿੱਤੀਆਂ, ਕਿਵੇਂ ਕੌਮ ਨੂੰ ਚੜ੍ਹਦੀ ਕਲਾ ਕਰਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ। ਆਪਾਂ ਆਪਣੀ ਕੌਮ ਦਾ ਇਤਿਹਾਸ ਵੀ, ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਇੱਥੇ ਆਪਾਂ ਉਹਨਾਂ ਦੀ ਜ਼ਿਕਰ ਕਰਦੇ ਹਾਂ। ਲਗਾਤਾਰ ਕਿੰਨੇ ਸਾਲ ਹੋ ਗਏ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ, ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ, ਜਿਹੜੀ ਬਣਾਈ ਗਈ ਸੀ ਰਕਸ਼ਾ ਕਰਨ ਵਾਸਤੇ, ਉਸ ਕੌਮ ਵਿੱਚ ਵੰਡੀਆਂ ਪੈਣ ਲੱਗ ਗਈਆਂ। ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ, ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਏਜੰਸੀਆਂ ਲੱਗੀਆਂ, ਤਾਕਤਾਂ ਲੱਗੀਆਂ, ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ, ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ, ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ? ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲੋਂ ਖੁੱਸ ਗਏ ਹੈ। ਮੈਂ ਪੁੱਛਣਾ ਚਾਹੁੰਦਾ ਖਾਲਸਾ ਜੀ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੀ ਤਾਕਤ ਸ਼੍ਰੋਮਣੀ ਅਕਾਲੀ ਦਲ ਹੈ। ਪਰ ਅੱਜ ਉਹਨਾਂ ਤਾਕਤਾਂ ਨੇ ਇਹੋ ਜਿਹੇ ਸਿੱਖ ਖੜੇ ਕਰਤੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਵਾਂਗੂ, ਪਹਿਰਾਵਾ ਸਿੱਖਾਂ ਵਾਂਗੂ, ਪਰ ਉਹਨਾਂ ਵਿੱਚ ਇਹੋ ਜਿਹੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ, ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ। ਖਾਲਸਾ ਜੀ, ਆਪਾਂ ਤਖਤ ਹਜ਼ੂਰ ਸਾਹਿਬ ਜਾਂਦੇ ਹਾਂ, ਹਰ ਰੋਜ਼ ਜਥੇ ਜਾਂਦੇ ਐ। ਉੱਥੇ ਤੁਹਾਡਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ, ਸਿੱਖ ਕੌਮ ਦੀ ਕਮੇਟੀ ਸੀ, ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਤੇ ਅੱਜ ਕੀ ਕਰਤਾ? ਉਹ ਐਕਟ ਖਤਮ ਕਰਤਾ। ਅੱਜ ਉੱਥੇ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਕਦੋਂ ਜਾਗੋਗੇ? ਅੱਜ ਉਹ ਫੈਸਲਾ ਕਰਨਗੇ ਉੱਥੋਂ ਦੀ ਮਰਿਆਦਾ ਕੀ ਹੋਊਗੀ, ਉੱਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ, ਕੌਣ ਕੀਰਤਨ ਕਰੂਗਾ, ਕਿਹੜਾ ਕੀਰਤਨ ਹੋਊਗਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ। ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ, ਮੋਰਚੇ ਲਾ ਕੇ, ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ, ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਜਾਂ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਆ, ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਤੇ ਅੱਜ ਪ੍ਰਧਾਨ ਬੀਜੇਪੀ ਦਾ, ਕਮੇਟੀ ਬੀਜੇਪੀ ਦੀ, ਜੈ ਜੈਕਾਰ ਬੀਜੇਪੀ ਦੀ। ਅੱਜ ਉੱਥੇ ਆਪਣੀ ਮਰਿਆਦਾ ਬਦਲਣ ਲੱਗੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਤਰ, ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ, ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ। ਇਹ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ। ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ, ਉਹਨੂੰ ਵੀ ਤੋੜ ਕੇ ਹਰਿਆਣਾ ਅਲੱਗ ਬਣਾਤਾ। ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ, ਜਿਵੇਂ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ, ਉਹ ਲੋਕ ਆ ਗਏ ਐ ਜਿਹੜੇ ਕੌਮ ਦੇ ਗੱਦਾਰ ਐ, ਦਾਦੂਵਾਲ ਵਰਗੇ ਆ, ਸਾਰੇ ਜਸਬੀਰ ਸਿੰਘ ਰੋਡੇ ਵਰਗੇ ਆ। ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ, ਆਪਾਂ ਦੇਖ ਨਹੀਂ ਰਹੇ, ਉਹ ਪੰਥ ਨਹੀਂ, ਉਹ ਪੰਥ ਦੇ ਗੱਦਾਰ ਹੈ। ਤੁਸੀਂ ਹੈਰਾਨ ਦੇਖੋ, ਪੁੱਛੋ ਆਪਣੇ ਜਿਹੜੇ ਕਿਸਾਨ ਵੀਰ, ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ, ਉਹਨਾਂ ਨੂੰ ਪਹਿਲੇ ਆਪਣਾ ਗੁਰੂ ਘਰੋਂ ਤੋਂ ਸੇਵਾ ਜਾਂਦੀ ਸੀ, ਤੇ ਐਤਕੀਂ ਜਿਹੜੇ ਬਾਰਡਰ ਤੇ ਬੈਠੇ ਆ ਆਪਣੇ ਹਰਿਆਣੇ ਦੇ ਬਾਰਡਰ ਤੇ, ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ 'ਚ ਹਰਿਆਣੇ 'ਚ ਰਹਿ ਰਹੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ। ਕਿਉਂ? ਕਿਉਂਕਿ ਹੁਣ ਉਹਨਾਂ ਦਾ ਕਬਜ਼ਾ।
Subscribe to One India channel and never miss an update.